ਤੇ ਮੇਰੇ ਖਿਆਲ ਤੀਹ ਤੀਹ ਸਾਲ ਤੋਂ, ਪੈਂਤੀ ਪੈਂਤੀ ਸਾਲ ਤੋਂ ਜਿਹੜੇ ਅੰਦਰ ਨੇ, ਉਹਨਾਂ ਨੂੰ ਨਾ ਤੇ ਪਰੋਲ ਦਿੱਤੀ ਜਾ ਰਹੀ ਹੈ, ਨਾ ਕੋਈ ਹੋਰ ਗੱਲ ਕੀਤੀ ਜਾ ਰਹੀ ਹੈ। ਜਦੋਂ ਕਿ ਇੱਕ ਪਾਸੇ ਇੱਕ ਬਾਬਾ ਰਾਮ ਰਹੀਮ, ਜਿਹੜਾ ਕਿ ਉਹਦੇ ਦੋਸ਼ ਸਿੱਧ ਹੋ ਚੁੱਕੇ ਕਿ ਬਹੁਤ ਜ਼ਿਆਦਾ ਉਹਨੇ ਮਤਲਬ ਇੱਕ ਤੋਂ ਜ਼ਿਆਦਾ ਕਤਲ ਵੀ ਕੀਤੇ ਨੇ ਤੇ ਬਲਾਤਕਾਰੀ ਵੀ ਉਹ ਜਿਹੜਾ ਸਿੱਧ ਹੋ ਚੁੱਕਾ ਹੈ। ਜਦੋਂ ਕਿ ਅਦਾਲਤ ਨੇ ਉਹਨੂੰ ਕਿਹਾ ਸੀ ਕਿ ਤੂੰ ਇੱਕ ਦਿਨ ਵਾਸਤੇ ਵੀ ਬਾਹਰ ਨਹੀਂ ਆ ਸਕਦਾ, ਤੇਰੀ ਵੀਹ ਸਾਲ ਦੀ ਸਜ਼ਾ ਆ, ਦੋ ਸਜ਼ਾਵਾਂ ਹੀ ਦਸ ਦਸ ਸਾਲ ਦੀਆਂ। ਲੇਕਿਨ ਇਹ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਕਹਿ ਲਓ, ਜੋ ਮਰਜ਼ੀ ਕਹਿ ਲਓ, ਕਿ ਜਿਹੜੇ ਸਾਡੇ ਬੰਦੀ ਸਿੰਘ ਪੈਂਤੀ ਪੈਂਤੀ ਸਾਲ ਦੀ ਸਜ਼ਾ ਕੱਟ ਚੁੱਕੇ, ਉਹਨਾਂ ਨੂੰ ਤੇ ਨਾ ਪਰੋਲ ਤੇ ਨਾ ਰਿਹਾਈ, ਤੇ ਦੂਜੇ ਪਾਸੇ ਉਹਨੂੰ ਕਦੀ ਪੰਜਾਹ ਦਿਨ ਦੀ, ਕਦੀ ਚਾਲੀ ਦਿਨ ਦੀ, ਕਦੀ ਵੀਹ ਦਿਨ ਦੀ ਜਿਹੜੀ ਪਰੋਲ ਹਰਿਆਣਾ ਸਰਕਾਰ ਦਿੰਦੀ ਹੈ। ਤੇ ਹੁਣ ਉਹਨਾਂ ਨੇ ਕੱਲ੍ਹ ਪਰਸੋਂ ਐਲਾਨ ਕੀਤਾ ਜੀ, ਜਿਹੜੀ ਉਹਦੀ ਪੰਜਾਹ ਦਿਨ ਦੀ ਪਰੋਲ ਹੈ ਉਹਨੂੰ ਵਧਾ ਕੇ ਅਸੀਂ ਸੱਠ ਦਿਨ ਕਰ ਰਹੇ ਹਾਂ। ਦਸ ਦਿਨ ਉਹਨੂੰ ਦਿੱਤੇ ਨੇ ਸਿਰਫ ਵੀ ਇਹ ਜਿਹੜਾ ਗਣਤੰਤਰ ਦਿਵਸ ਗਿਆ ਉਹਦੀ ਖੁਸ਼ੀ ਦੇ ਵਿੱਚ ਦਸ ਦਿਨ ਹੋਰ ਉਹਨੂੰ ਦਿੱਤੇ ਜਾਂਦੇ। ਗੱਲ ਕੀ ਹੈ ਕਿ ਉਹਦੇ ਜਿਹੜੇ ਡੇਰੇ ਦੇ ਸ਼ਰਧਾਲੂ ਨੇ ਉਹ ਬਾਹਰ ਆ ਕੇ ਉਹਨਾਂ ਨੂੰ ਪ੍ਰੇਰ ਸਕੇ, ਉਹਨਾਂ ਦੀਆਂ ਵੋਟਾਂ ਜਿਹੜੀਆਂ ਨੇ ਉਹਨਾਂ ਨੂੰ ਪਾ ਸਕੇ। ਇਹ ਸਾਰੀ ਰਾਜਨੀਤਿਕ ਖੇਡ ਆ ਤੇ ਜੋ ਸਾਡੇ ਸਿੱਖਾਂ ਨਾਲ ਅਨਿਆਂ ਹੋ ਰਿਹਾ ਉਹਦੇ ਬਾਰੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਅਸੀਂ ਵੀ ਇਸ ਦੇਸ਼ ਦੇ ਵਾਸੀ ਹਾਂ। ਜਦੋਂ ਅਸੀਂ ਆਜ਼ਾਦੀ ਲਈ ਸੀ, ਸਭ ਤੋਂ ਜ਼ਿਆਦੀਆਂ ਕੁਰਬਾਨੀਆਂ ਸਿੱਖਾਂ ਦੀਆਂ ਨਾਲ ਹੋ ਰਹੀ ਹੈ। ਸੋ ਫਿਰ ਇੱਕ ਵਾਰੀ ਮੈਂ ਰਿਪੀਟ ਕਰਦਾ ਹਾਂ ਕਿ ਗੂਗਲ ਤੇ ਜਾ ਕੇ ਹੰਗਰ ਸਟ੍ਰਾਈਕ ਆਫ ਭਾਈ ਇਕਬਾਲ ਸਿੰਘ ਜਾ ਕੇ ਪੰਜ ਛੇ ਪੇਜ ਭਰੇ ਪਏ ਨੇ ਗੂਗਲ ਤੇ ਮੇਰੇ, ਟ੍ਰਿਬਿਊਨ ਦੀਆਂ ਖਬਰਾਂ ਨੇ, ਹਿੰਦੁਸਤਾਨ ਚੈੱਕ ਕਰ ਸਕਦੇ ਹੋ। ਇਹ ਜਿਹੜਾ ਲੈਟਰ ਉਹਨਾਂ ਮੈਨੂੰ ਦਿੱਤਾ ਸੀ, ਜਿਸ ਦਿਨ ਤਰਵੰਜਾ ਦਿਨ ਕੰਪਲੀਟ ਹੋਏ ਸੀ ਉਸ ਦਿਨ ਲੈਟਰ ਦਿੱਤਾ ਸੀ ਉਹਨਾਂ ਮੈਨੂੰ ਵੀ ਤੂੰ ਭੁੱਖ ਹੜਤਾਲ ਤੋੜ ਦੇ। ਲੇਕਿਨ ਉਸ ਤੋਂ ਬਾਅਦ ਵੀ ਮੈਂ ਯੂਰਪ ਦੀਆਂ ਅਖਬਾਰਾਂ ਨੂੰ ਜਿੱਥੋਂ ਮੈਂ ਆਇਆ ਉਹਨਾਂ ਨੂੰ ਮੈਂ ਉਹ ਪੱਤਰ ਭੇਜੇ ਸੀ ਕਿ ਮੈਨੂੰ ਰਾਏ ਦਿਓ, ਤੇ ਉਹਨਾਂ ਨੇ ਜੋ ਰਾਏ ਦਿੱਤੀ ਉਹ ਕਹਿੰਦੇ ਜੀ ਠੀਕ ਹੈ, ਜੇ ਸਰਕਾਰ ਮੰਨ ਗਈ ਤੇ ਸਾਨੂੰ ਮਤਲਬ ਭੁੱਖ ਹੜਤਾਲ ਜਿਹੜੀ ਤੋੜ ਦੇਣੀ ਚਾਹੀਦੀ। ਫਿਰ ਵੀ ਮੈਂ ਤਰਵੰਜਾ ਦਿਨ ਤੋਂ ਬਾਅਦ ਵੀ ਚਾਰ ਦਿਨ ਹੋਰ ਕੱਢ ਕੇ ਸਤਵੰਜਾ ਦਿਨ ਬਾਅਦ ਭੁੱਖ ਹੜਤਾਲ ਤੋੜੀ ਸੀ। ਸੋ ਸਾਰਾ ਕੁਝ ਮੈਂ ਤੁਹਾਡੇ ਸਾਹਮਣੇ ਅੱਜ।